ਚਾਹ ਆਪਾਂ ਪਵਾ ਲਿਆਂਦੀ ਉੱਥੋਂ ਸਾਹਮਣੇ, ਅਦਰਕ ਉਦਰਕ ਪਵਾ ਕੇ ਵਧੀਆ ਜੀ ਕਰਕੇ ਬਣਵਾ ਲਿਆਂਦੀ ਆ। ਰਜਾਈ ਲੈ ਕੇ ਥੋੜ੍ਹੇ ਹੋਏ ਸਿੱਧੇ ਜੇ। ਮੈਂ ਮਿੱਤਰਾ ਜੇ ਤੇ ਲੱਗ ਗਈ ਅੱਖ, ਫਿਰ ਉਹ ਕੰਮ ਔਖਾ। ਉੱਠੀਏ ਚੱਲੀਏ, ਹਿੰਮਤ ਨਾ ਹਾਰੀਏ ਕਿ ਨਹੀਂ। ਹੁਣ ਪੀ ਕੇ ਚਾਹ ਚੱਲਦੇ ਇੱਥੋਂ। ਲਓ ਮਿੱਤਰੋ, ਅੰਬਾਲਾ ਹੋ ਗਿਆ ਪਾਰ ਆਪਣਾ। ਤੇ ਹਾਂਜੀ, ਗੁੱਡ ਮਾਰਨਿੰਗ ਬਾਬਿਓ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ, ਕਿੱਦਾਂ ਕਾਇਮ ਹੋ? ਆਪਣੀ ਗੁੱਡ ਮਾਰਨਿੰਗ ਗੁੱਡ ਹੋ ਗਈ ਤੇ ਅੱਜ ਨੀਂਦਾਂ ਹੋਈਆਂ ਚੱਜ ਨਾਲ ਪੂਰੀਆਂ। ਹੁਣ ਆਪਾਂ ਕਰਦੇ ਆਂ ਇਸ਼ਨਾਨ ਪਾਣੀ, ਕਰਦੇ ਆਂ ਜਾ ਕੇ ਦਰਸ਼ਨ ਮੇਲੇ। ਕੱਲ੍ਹ ਦੇ ਕੱਪੜੇ ਕੁੱਪੜੇ ਧੋਣ ਵਾਲੇ, ਕੱਪੜੇ ਕੁੱਪੜੇ ਧੋਨੇ ਆ ਜਾ ਕੇ। ਬਾਕੀ ਅੱਗੇ ਦਾ ਮਾਹੌਲ ਵੇਖਦੇ ਆ ਕੀ ਬਣਦਾ ਕੀ ਨਹੀਂ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਕੀ ਹਦੂਦ ਅੰਦਰ ਕਿਸੇ ਪ੍ਰਕਾਰ ਕੀ ਕੋਈ ਨਸ਼ੀਲੀ ਵਸਤੂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ, ਕਿਵੇਂ ਹੋ ਪੰਜਾਬੀਓ, ਕਾਇਮ ਹੋ, ਚੜ੍ਹਦੀ ਕਲਾ ਚ? ਆਪਾਂ ਬਈ ਰੈਡੀ ਆਂ, ਕਰਦੇ ਆਂ ਦਰਸ਼ਨ ਮੇਲੇ ਦੇਣ ਵਾਲੇ। ਤੇ ਇੱਧਰ ਉਸਤਾਦ ਜੀ ਹੁਣੀ ਵੀ ਰੈਡੀ ਆ ਪੂਰੇ। ਮੈਂ ਨਾ ਇੱਕ ਬੰਨੇ ਲੜ ਕੱਢਿਆ ਵਾ। ਕਿੱਦਾਂ ਆਪਣਾ, ਠੀਕ ਆ? ਓਕੇ ਰਿਪੋਰਟ ਕੰਮ? ਖੋਲ੍ਹ ਕੇ ਮਾਰੋ ਬਾਰੀ। ਕਰਤਾ ਉਹੀ ਕੰਮ। ਹਲੋ। ਲੋ ਵੀ ਇੱਥੇ ਵੀਰ ਹੋਣਾਂ ਕੋਲ ਆਏ ਆਪਾਂ ਪਹੁੰਚਾਂ ਕੋਰੀਅਰ ਕਰਾਉਣ।
ਹਾਂਜੀ ਸੇਠ ਜੀ। ਸੀਵਿੰਗ ਗੱਡੀ ਖਾਲੀ ਹੋਈ, ਸੀਵਿੰਗ ਕੋਰੀਅਰ ਕਰਾਉਣ ਆਏ ਆ।
ਰਾਤੀ ਆਪਾਂ ਇੱਥੇ ਦਰਸ਼ਨ ਮੇਲੇ ਕਰਕੇ ਆਉਣ ਡੇ ਤੇ ਧਿਆਨ ਪੈ ਗਿਆ। ਇਹ ਕੰਮ ਸਾਡਾ ਬੜਾ ਜ਼ਰੂਰੀ ਹੁੰਦਾ ਵਾ, ਕਿਉਂਕਿ ਮਾਇਆ ਆਉਣ ਵਾਲੀ ਬਣਦੀ ਆ ਕਿ ਨਹੀਂ? ਲਓ ਵੀ ਇੱਥੇ ਵੀਰ ਹੋਣਾਂ ਕੋਲ ਕਰਤੀ ਆ ਪਹੁੰਚ ਕੋਰੀਅਰ, ਤੇ ਪਹੁੰਚ ਕੋਰੀਅਰ ਹੋ ਗਈ, ਆਪਾਂ ਨੂੰ ਮਿਲਦੀ ਆ ਰਸੀਦ। ਇਹ 'ਤੇ ਹੁੰਦਾ ਟਰੈਕਿੰਗ ਨੰਬਰ, ਇਹ ਤੋਂ ਪਤਾ ਲੱਗ ਜਾਂਦਾ ਆਪਣੀ ਪਹੁੰਚ ਕਿੱਥੇ ਪਹੁੰਚ ਗਈ ਹੈ। ਕੈਫੇ PB 16 ਹੈਂ? ਵਾਹਿਗੁਰੂ। ਵਾਹਿਗੁਰੂ। ਕਾਰ ਸੇਵਾ। ਵਾਹਿਗੁਰੂ। ਮਹਾਂਪੁਰਖ।
ਉਹ ਰੰਗ ਕੱਢਣੇ, ਸੱਤ ਰੰਗ।
ਓਏ ਆ ਗਏ, ਆ ਗਏ, ਆ ਗਏ ਆ। ਓਏ ਚੱਲੇ ਉਧਰ ਨਹੀਂ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਵਾਹਿਗੁਰੂ ਜੀ। ਲਓ ਵੀ ਬਾਬੇ, ਆਹ ਜਿੰਨੀਆਂ ਆਈਟਮਾਂ ਨਾ, ਕੋਈ 250 ਦੀ, ਕੋਈ 300 ਦੀ, ਕੋਈ 400 ਦੀ।
100 ਦੀ ਸਾਰੀ।
ਇਹ ਸਾਰੀਆਂ ਸੇਲ ਚ ਲੱਗੀਆਂ ਵਾ, 100-100 ਰੁਪਏ ਦੀਆਂ, ਜਿਹੜੀ ਮਰਜ਼ੀ ਲੈ ਲਓ ਆਈਟਮ। ਵਾਹਿਗੁਰੂ ਜੀ ਕੀ ਫਤਿਹ। ਚੰਗਾ ਉਸਤਾਦ ਜੀ, ਫਿਰ ਦੋ ਛੁੱਟੀਆਂ। ਪੁੱਛਿਆ ਉਹਨੂੰ ਮੈਂ, ਯਾਰ ਗੱਡੀ ਮੇਰੀ ਇੱਕ ਹੋਰ ਖਲੋਤੀ ਨਾਲ। ਕਹਿੰਦਾ ਵੀ ਨਹੀਂ, ਦੋਵਾਂ ਤਿੰਨਾਂ ਗੱਡੀਆਂ ਦਾ ਮਾਲ ਉਹਦਾ, ਦੋ ਲੱਗ ਗਈਆਂ ਵਾ। ਇੱਕ ਗੱਡੀ ਦਾ ਕਹਿੰਦਾ ਕਨਫਰਮ ਨਹੀਂ ਆਇਆ ਜੀ। ਜੇ ਸ਼ਾਮ ਲੋਡ ਕਰਕੇ ਕਹਿਣੇ, ਕਹਿੰਦੇ ਲੋਡ ਕਰਕੇ ਹੋਊ ਕਨਫਰਮ ਫਰੀਦਾਬਾਦੋਂ। ਹੈਂ? ਕਿਸ਼ਤਵਾੜ। ਗੱਡੀ ਮੇਰੀ ਕਢਾ ਦੇ ਮੇਰਾ ਵੀਰ। ਚੰਗਾ ਫੇਰ ਜਾਨੇ ਮੇਰੀਏ, ਸਾਥ ਆਪਣਾ ਇੱਥੇ ਤੱਕ ਦਾ, ਠੀਕ ਆ? ਅੱਗੇ ਸ਼ਾਇਦ ਬਾਬਾ ਮਿਹਰ ਕਰੇ, ਜਦੋਂ ਕਿਤੇ ਬਣ ਗਿਆ ਮੇਲਾ। ਹੈਂ?
ਮਾਲ ਦਾ
ਪਾਤੀ ਲੋਕੇਸ਼ਨ ਉਹਨੇ। ਬਾਏ ਬਾਏ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਵੀ ਬਾਬਿਓ, ਲੋਡ ਆਪਣਾ ਬਣ ਗਿਆ ਤੇ ਲੋਡ ਬਣਿਆ ਆਪਣਾ ਫਰੀਦਾਬਾਦ ਤੋਂ ਕਿਸ਼ਤਵਾੜ। ਤੇ ਇੱਥੋਂ ਆਪਾਂ ਚੱਲ ਪਏ ਹੁਣ।
ਟਾਈਮ ਹੋ ਗਿਆ 3:15। ਹੌਲੀ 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 ਖਿੱਚੀ ਜਾਵਾਂਗੇ ਕੰਮ ਨੂੰ ਤੇ ਰਾਤ ਨੂੰ ਆਪਾਂ ਪਹੁੰਚ ਜਾਣਾ ਟਾਈਮ ਨਾਲ ਹੀ ਫਰੀਦਾਬਾਦ। ਲਓ ਵੀ ਬਾਬਿਓ, ਆਪਾਂ ਰੋਪੜ ਪਾਰ ਕਰਕੇ ਟੋਲ ਟੈਕਸ ਕਰ ਲਿਆ ਪਾਰ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਮਿਹਰ ਭਰਿਆ ਹੱਥ ਰੱਖਿਓ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ ਬਖਸ਼ੋ ਜੀ। ਇਹ ਆ ਪਾਰਕਿੰਗ ਲੰਗਰ ਹਾਲ। ਹਾਂਜੀ ਬਾਬਿਓ, ਕਿਵੇਂ ਹੋ? ਚੜ੍ਹਦੀ ਕਲਾ। ਆਪਾਂ ਖਰੜ ਪਹੁੰਚ ਗਏ। ਟਾਈਮ ਵੀ ਤੁਸੀਂ ਵੇਖ ਸਕਦੇ 5:45 ਹੋ ਗਿਆ ਤੇ ਇੰਨਾ ਟਾਈਮ ਤਾਂ ਹੋ ਗਿਆ ਕਿਉਂਕਿ ਆਪਣਾ ਆਹ ਜਿਹੜੀਆਂ ਅੰਦਰਲੀਆਂ ਲਾਈਟਾਂ, ਚਾਰਜਰ ਦਾ ਫਿਊਜ਼ ਉੱਡ ਗਿਆ ਸੀਗਾ, ਐਡ ਸਪਲਾਈ ਜਿਹੜੀ ਹੁੰਦੀ ਆ ਅੰਦਰ, ਉਹ ਆਪਾਂ ਲੱਗ ਪਏ ਸੀਗੇ ਫਿਊਜ਼ ਫਾਈ ਲਾਉਣ, ਤਾਰ ਤੂਰ ਕਿਤੇ ਜੁੜਦੀ ਸੀ, ਚੈੱਕ ਕਰਕੇ ਤੇ ਫਿਰ ਫਿਊਜ਼ ਲਾਇਆ, ਫਿਰ ਜਾ ਕੇ ਚਾਲੂ ਹੋਈ ਤੇ ਫਿਰ ਆਪਾਂ ਤੁਰੇ ਉੱਥੋਂ, ਤਾਂ ਕਰਕੇ ਜ਼ਿਆਦਾ ਲੇਟ ਹੋ ਗਏ। International airport Mohali. ਹੋਰ ਉਸਤਾਦ ਜੀ, ਕਿੱਦਾਂ, ਚੜ੍ਹਦੀ ਕਲਾ?
ਕਿਰਪਾ ਯਾਰ, ਵਾਹਿਗੁਰੂ।
ਕਿਰਪਾ ਹੀ ਚਾਹੀਦੀ ਆ।
ਗੁਰੂ ਦੀ ਕਿਰਪਾ ਹੈ।
ਕਿਰਪਾ ਹੀ ਚਾਹੀਦੀ ਆ ਜੀ, ਕਿਰਪਾ ਹੀ ਚਾਹੀਦੀ ਆ। ਇਹ ਆਪਣਾ ਪੈ ਜਾਂਦਾ ਵਾ ਡੇਰਾ ਬੱਸੀ ਚ ਪੈ ਜਾਂਦਾ ਪੰਪ?
ਡੇਰਾ ਬੱਸੀ, ਗੋਲੂ ਮਾਜਰਾ।
ਗੋਲੂ ਮਾਜਰਾ, ਠੀਕ ਹੈ ਜੀ।
ਇਹ ਟੋਲ ਟੈਕਸ ਸਾਥ में तो है, 1.5 ਕਿਲੋਮੀਟਰ ਟੋਲ ਟੈਕਸ।
ਵਧੀਆ ਤੇਲ ਦੀ ਸਰਵਿਸ ਆਪਣੇ ਦੀ। ਲਓ ਮਿੱਤਰੋ, ਅੰਬਾਲਾ ਹੋ ਗਿਆ ਪਾਰ ਆਪਣਾ ਤੇ ਬਸ ਹੁਣ ਦੱਬੀ ਜਾਵਾਂਗੇ ਕੰਮ ਤੇ ਟਾਈਮ ਵੀ 8:30 ਹੋ ਗਿਆ ਵਾ। ਲਓ ਵੀ ਬਾਬਿਓ, ਕੁਰੂਕਸ਼ੇਤਰ ਤੋਂ ਪਹਿਲਾਂ ਰੁਕੇ ਆ, ਭੁੱਖ ਜਿਹੀ ਲੱਗੀ, 9 ਵਜੇ ਆ, ਸਵੇਰ ਦਾ ਪ੍ਰਸ਼ਾਦਾ ਛਕਿਆ ਵਾ ਤੇ ਇੱਥੇ ਆਪਾਂ ਛਕਦੇ ਆ ਚਾਹ ਦੇ ਨਾਲ ਮਲਾਈ ਲਵਾ ਕੇ, ਹਨਾ, ਦੋ ਦੋ ਪ੍ਰਸ਼ਾਦੇ ਛਕ ਕੇ ਤੇ ਚਾਹ ਪੀਂਦੇ ਨਾਲ।
ਹਾਂਜੀ ਉਸਤਾਦ ਜੀ, ਉਸਤਾਦ ਜੀ, ਚਾय ਪੀਣੀ, ਚਾय।
ਪਤਾ ਕਿਆ, ਪਿੱਲਾ ਲਿਆ ਤਾਂ ਲੰਬੀ ਗੱਡੀ ਆ ਨਾ।
ਆ ਥੋੜੀ ਅੱਗੇ ਕਰਵਾ ਦੇ, ਆਹ ਵਾਲੀ ਗੱਡੀ, ਇਹ ਗੱਡੀ ਥੋੜੀ ਅੱਗੇ ਕਰਾ ਦੇ।
ਰੋਟੀ ਖਾ ਰਹੇ ਹੋ?
ਬਾਈ, ਮੈਂ ਚਾਹ।
ਪਿੱਛੇ ਰਸਤਾ ਨਹੀਂ ਹੈ ਨਾ। ਲਾਓ, ਲਾਓ, ਫਿਰ ਚਲਾਨ ਕਰ ਦੇਗਾ ਪੁਲਿਸ ਵਾਲੇ ਆਏਗਾ।
ਪਤਾ ਕੀ ਹੈ ਯਾਰ, ਭੁੱਖ ਜਿਹੀ ਲੱਗੀ ਆ। ਦੋ ਕੁ ਖਾਵਾਂਗੇ, ਨਾਲੇ ਪੀਵਾਂਗੇ ਚਾਹ, ਫਿਰ ਚੱਲਦੇ ਆ। ਹਾਂਜੀ, ਹਾਂਜੀ। ਦੋ ਰੋਟੀਆਂ ਲਵਾਂਗੇ, ਮਲਾਈ ਮਲਾਈ ਲਾ ਕੇ ਤੇ ਫੱਟੇ ਚੂਪ ਦਾਂਗੇ। ਇਹ ਆ ਨਿਊ ਸੂਰਜ ਪੰਜਾਬੀ ਢਾਬਾ। ਵਾਹਿਗੁਰੂ। ਲਓ ਵੀ ਬਾਬਿਓ, ਪਹੁੰਚ ਗਏ ਪਾਣੀਪਤ ਟੋਲ ਟੈਕਸ ਤੇ, ਤੇ ਟਾਈਮ ਹੋ ਗਿਆ 11:15, 11:15 ਟਾਈਮ ਹੋ ਗਿਆ। ਤੇ ਜਿੱਥੇ ਆਪਾਂ ਛਕਿਆ ਪ੍ਰਸ਼ਾਦਾ, ਉੱਥੇ ਆਪਾਂ ਛਕਣੇ ਦੋ ਕੁ ਚਾਹ ਦੇ ਨਾਲ। ਉਹ ਵੀਰ ਕਹਿੰਦਾ ਨਾ ਹੀ ਸਾਡੇ ਕੋਲ ਮਲਾਈ ਆ, ਨਾ ਹੀ ਸਾਡੇ ਕੋਲ ਮੱਖਣ ਆ। ਉਹ ਭੁੱਖ ਜਿਹੀ ਵੀ ਲੱਗੀ, ਲਾਲਚ ਕਰ ਬੈਠਾ। ਉਹ ਲਾਲਚ ਨੇ ਸਬਜ਼ੀ ਵੀ ਖਵਾਤੀ, ਤਿੰਨ ਫੁਲਕੇ ਖਵਾਤੇ ਤੇ ਹੁਣ ਨੀਂਦ ਹੀ ਹੋਰ ਪਾਉਣ ਡਈ। ਚਾਹ ਪੀਣੀ ਹੁਣ ਵਧੀਆ ਜੀ ਬਸ ਕਿਤੇ ਨਾ ਕਿਤੇ। ਉਹ ਸਾਹਮਣੇ ਹੋਟਲ ਆ, ਕਿੱਥੇ ਹੋਟਲ ਆ? ਪਿੱਛੇ ਰਹਿ ਗਿਆ ਸੱਚ ਯਾਰ। ਤੇ ਉੱਥੇ ਪੀਂਦੇ ਆ ਚਾਹ। ਇਹਨੇ ਵੀਰ ਨੇ ਲਾਇਆ ਜੁਗਾੜ ਜਿਹਾ ਤੇ ਡੰਡਾ ਚੁੱਕਤਾ। ਬਾਕੀ ਦੇਖਦੇ ਆ ਕਿੱਥੇ ਮਿਲਦੀ ਆ ਚਾਹ, ਕਿਉਂਕਿ ਚਾਹ ਤੋਂ ਬਿਨਾਂ ਹੁਣ ਗੱਲ ਨਹੀਂ ਬਣਨੀ ਜਾਪਦੀ। ਇੱਕ ਤੇ ਠੰਡ ਜਿਹੀ ਵੀ ਆ, ਦੂਜਾ ਵਾਸੀਆਂ ਵੀ ਆਉਣ ਡੀਆਂ। ਪਾਣੀ ਆ ਮੂੰਹ ਨੂੰ ਮਾਰਿਆ ਠੰਡ ਲੱਗੂਗੀ ਯਾਰ, ਪਰ ਦੇਖਦੇ ਆ, ਕੋਈ ਗੱਲ ਨਹੀਂ, ਕੀ ਬਣਦਾ। ਆਹ ਰੋਡ ਤੋਂ ਨਾ ਸ਼ਾਇਦ ਜਿਹੜਾ ਕੋਈ ਵੀਰ ਭਰਾ ਵੀਡੀਓ ਵੇਖਦਾ ਹੋਵੇ, ਉਹਨੂੰ ਪਤਾ ਹੋਣਾ ਜ਼ਰੂਰ, ਛੋਟੀ ਸ਼ਾਇਦ ਟੈਕਸੀ ਵਾਲੇ ਵੀਰ ਨੂੰ ਵੀ। ਆਹ ਰੋਡ ਦਾ ਬਹੁਤ ਜ਼ਿਆਦਾ ਭੁਲੇਖਾ ਪੈਂਦਾ, ਕਈ ਵਾਰੀ ਗੱਡੀਆਂ ਭਰੇ ਚਲ ਜਾਂਦੀਆਂ ਥੱਲੇ ਪਾਣੀਪਤ ਸਿਟੀ ਨੂੰ। ਪਾਣੀਪਤ ਸਿਟੀ ਨੂੰ ਦਿਨੇ ਨੋ ਐਂਟਰੀ ਆ ਤੇ ਕਿਸੇ ਵੇਲੇ ਜਦੋਂ ਜ਼ਿਆਦਾ ਟ੍ਰੈਫਿਕ ਹੁੰਦਾ, ਗੱਡੀ ਥੱਲੇ ਚਲ ਜਾਂਦੀ ਹੈ ਤੇ ਬੰਦਾ ਫਸ ਜਾਂਦਾ।
ਕਿਉਂਕਿ ਉਹ ਵੀ ਰੋਡ ਇਦਾਂ ਦਾ ਹੀ ਹੈ, ਇਹ ਵੀ ਇਦਾਂ ਦਾ ਹੀ ਹੈ, ਕਿਸੇ ਵੇਲੇ ਗੱਡੀਆਂ ਗੱਡੀਆਂ ਨਹੀਂ ਪਤਾ ਲੱਗਦਾ, ਕਿਉਂਕਿ ਮੇਰੇ ਨਾਲ ਆਪ ਇੱਕ ਅੱਧੀ ਵਾਰੀ ਹੋਇਆ ਇੱਦਾਂ। ਸਾਡੇ ਬੰਦੇ ਕੋ ਹੋਇਆ, ਚਲਾਨ ਵੀ ਕਰਾਇਆ ਜਵਾਨ ਜੀ ਹੋਣਾਂ ਨੇ, ਬਥੇਰਾ ਹੋਇਆ। ਤੇ ਆ ਵੀਰ ਮੇਰਾ ਕਿੱਥੇ ਬਾਰੀ ਖੋਲ ਕੇ ਬੈਠਾ ਤੇ ਭਰਾ ਲੈਣੀ ਸੀ ਕੰਜਰ ਦੇ ਪੁੱਤ ਨੇ। ਆਹ ਦਿਮਾਗ ਹੈ ਨਹੀਂ ਤੇਰਾ ਬਾਂਦਰਾ। ਆਹ ਡੱਬੇ ਦੇ ਨਾਲ ਲੱਗ ਜਾਣੀ ਪਰ ਬਚ ਗਈ ਪਤਾ ਨਹੀਂ ਕਿਹੜੇ ਹਿਸਾਬ ਨਾਲ। ਨੀਂਦ ਨੇ ਪੂਰਾ ਪੂਰਾ ਜ਼ੋਰ ਪਾਇਆ ਵਾ। ਤੇ ਟਾਈਮ ਵੀ 12 ਵੱਜ ਗਏ ਆ। ਇੱਥੇ ਹੈਗਾ ਹੋਟਲ, ਪੀਨੇ ਆ ਚਾਹ ਯਾਰ। ਬਾਬੇ ਇੱਕ ਬੰਨੇ ਤੇ ਨੀਂਦ ਨੇ ਜ਼ੋਰ ਪਾਇਆ, ਦੂਜੇ ਬੰਨੇ ਠੰਡ ਨੇ। ਚਾਹ ਆਪਾਂ ਪਵਾ ਲੈਂਦੀ ਉੱਥੋਂ ਸਾਹਮਣੇ, ਅਦਰਕ ਉਦਰਕ ਪਵਾ ਕੇ ਵਧੀਆ ਜੀ ਕਰਕੇ ਬਣਵਾ ਲੈਂਦੀ ਆ। ਰਜਾਈ ਲੈ ਕੇ ਥੋੜੇ ਹੋਏ ਸਿੱਧੇ ਜੇ। ਮੈਂ ਮਿੱਤਰਾ ਜੇ ਤੇ ਲੱਗ ਗਈ ਅੱਖ, ਫਿਰ ਉਹ ਕੰਮ ਔਖਾ। ਉੱਠੀਏ ਚੱਲੀਏ, ਹਿੰਮਤ ਨਾ ਹਾਰੀਏ ਕਿ ਨਹੀਂ। ਹੁਣ ਪੀ ਕੇ ਚਾਹ ਚੱਲਦੇ ਇੱਥੋਂ। ਲਓ ਵੀ ਬਾਬਿਓ, ਪਹੁੰਚਣ ਵਾਲੇ ਆਪਾਂ ਸਿੰਘੂ ਬਾਰਡਰ ਤੇ। ਸਿੰਘੂ ਬਾਰਡਰ ਤੋਂ ਪਹਿਲਾਂ ਆਪਾਂ ਚੜ੍ਹਦੇ ਹਾਂ KMP ਤੇ, ਕੁੰਡਲੀ ਮਾਨਸਰ ਪਲਵਲ ਐਕਸਪ੍ਰੈਸ ਤੇ, ਦਿੱਲੀ ਦਾ ਬਾਈਪਾਸ ਜਿਹਨੂੰ ਕਹਿੰਦੇ ਆ। ਟਾਈਮ 1:30 ਵੱਜ ਗਿਆ। ਲਓ ਵੀ ਬਾਬਿਓ, ਆ ਗਿਆ KMP। ਤੇ ਮੇਰੇ ਹਿਸਾਬ ਨਾਲ ਉੱਥੋਂ ਥੱਲੇ ਵੜਨਾ ਆਪਾਂ ਕੁੰਡਲੀ ਮਾਨਸਰ, ਨਹੀਂ ਅਗਲੇ ਬੰਨੇ, ਸੌਰੀ ਅਗਲੇ ਬੰਨੇ ਕਿ ਯਾਰ ਉਧਰੋਂ ਵੜਨਾ ਵਾ, ਉਹ ਸਾਹਮਣੇ ਕੱਟ। ਬਾਬੇ ਆਪਾਂ ਇੱਥੋਂ ਹੀ ਮੋੜਨਾ ਸੀਗਾ ਤੇ ਚੱਲ ਗਏ ਅੱਗੇ। ਹੁਣ ਆਪਾਂ ਕਰਕੇ ਲਿਆਂਦੀ ਗੱਡੀ ਬੈਕ ਅੱਗਿਓਂ ਤੇ ਉਹ ਗੋਲ ਸਰਕਲ ਜਿਹਾ ਪਊਗਾ, ਉਸ ਤੋਂ ਆਪਾਂ ਘੁੰਮ ਕੇ ਉੱਪਰ ਚੜ੍ਹ ਜਾਂਗੇ ਇਹਦੇ ਉੱਪਰ, KMP ਦੇ ਉੱਪਰ, ਇੱਧਰ ਵਾਲੀ ਸਾਈਡ ਨੂੰ।
ਹਾਂਜੀ, ਕੀ ਹਾਲ ਚਾਲ ਦੋਸਤੋ? ਟਾਈਮ ਹੋ ਗਿਆ 3 ਵੱਜ ਗਏ ਤੇ ਸਫ਼ਰ ਆਪਣਾ ਰਹਿ ਗਿਆ 92 ਕਿਲੋਮੀਟਰ, 90-92 ਕਿਲੋਮੀਟਰ। ਬਸ ਹੁਣ ਇੱਕ ਝੁੱਟੀ ਮਾਰਨੀ ਆ ਤੇ ਟਿਕਾਣੇ ਲੱਗ ਜਾਣਾ ਬਾਬੇ ਦੀ ਮਿਹਰ ਨਾਲ। ਠੰਡ ਜਿਹੀ ਲੱਗਣ ਲੱਗ ਗਈ, ਮੈਂ ਚਲੋ ਘੜੀ ਕੁ ਰੋਕ ਕੇ ਤੁਰ ਫਿਰ ਲਈਏ। ਇੱਕ ਨੀਂਦ ਵੀ ਜ਼ੋਰ ਜਿਹਾ ਪਾਉਣ ਡਿਆ ਠੰਡ 'ਚ ਤਾਂ ਉਦਾਂ ਨੀ ਨੀਂਦ ਆਉਂਦੀ ਹੈ। ਬਾਕੀ ਚਲੋ ਹੋ ਗਿਆ ਕੰਮ ਸੈੱਟ ਜਿਹਾ ਹੁਣ। ਇੱਕ ਪਾਉਂਦੇ ਆ ਹੋਰ ਜੈਕਟ ਜੀ ਉੱਤੋਂ ਦੀ, ਫੇਰ ਠੰਡ ਰੁਕਣੀ, ਉਦਾਂ ਨਹੀਂ ਰੁਕਣੀ, ਉਦਾਂ ਕਿੱਥੇ ਗੱਲ ਬਣਨੀ ਆ। ਆਹ ਪਾਉਣੀ ਪਊਗੀ। ਲੋ ਬਾਬਿਓ, ਅੱਗੇ ਐਮਪੀ ਵਾਲੇ ਰੋਡ ਤੋਂ ਉਤਰ ਗਏ ਆਪਾਂ ਤੇ ਸਫ਼ਰ ਆਪਣਾ ਰਹਿ ਗਿਆ 42 ਕਿਲੋਮੀਟਰ। ਤੇ ਹਾਂਜੀ ਬਾਬਿਓ, ਕੀ ਹਾਲ ਚਾਲ, ਕਿੱਦਾਂ? ਟਾਈਮ ਹੋ ਗਿਆ ਸਵੇਰ ਦੇ 5:30 ਤੇ ਹੁਣੇ ਆਪਾਂ ਪਹੁੰਚੇ ਇੱਥੇ। ਗੱਡੀ ਇੱਕ ਹੋਰ ਖਲੋਤੀ ਆ, ਉਹ ਵੀ ਲੋਡ ਹੋਣੀ ਆ। PB 06 number ਆਪਣੀ ਗੁਰਦਾਸਪੁਰ ਦੀ, ਪਤਾ ਨਹੀਂ ਕਿੰਨਾ ਦੀ ਆ, ਸ਼ਾਇਦ ਮਿਲੇ ਮੁਲੇ ਨਹੀਂ ਹੋਣੇ ਸ਼ਾਇਦ, ਬਾਕੀ ਪਤਾ ਵੀ ਕੋਈ ਨਹੀਂ, ਸਵੇਰੇ ਲੱਗੂ ਪਤਾ। ਹੁਣ ਆਪਾਂ ਪੜਦੇ ਪੁੜਦੇ ਲਾ ਲਏ ਆ ਤੇ ਬਸ ਸੋਵਾਂਗੇ। ਠੀਕ ਹੈ ਬਾਬਿਓ, ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਗੁੱਡ ਮਾਰਨਿੰਗ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ। ਦੱਸੋ ਵਲੋਗ ਕਿੱਦਾਂ ਦਾ ਬਣਿਆ, ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਓਕੇ ਰਿਪੋਰਟ ਕੰਮ ਹੈ ਨਾ, ਤੇ ਕਰਿਓ ਕਮੈਂਟ ਕਿੱਥੋਂ ਕਿੱਥੋਂ ਕਿਹੜਾ ਕਿਹੜਾ ਵੀ। ਠੀਕ ਹੈ ਜੀ, ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ।